ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕਮਲ ਕੌਰ ਭਾਬੀ ਨੂੰ ਸੋਧੇ ਲਾਏ ਨੂੰ ਕਾਫੀ ਦਿਨ ਹੋ ਗਏ ਆ, ਪਰ ਨਿੱਤ ਨਵੇਂ ਖੁਲਾਸੇ ਹੋ ਰਹੇ ਆ। ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕਮਲ ਕੌਰ ਦੀ ਮਾਂ ਵੱਲੋਂ ਗੰਭੀਰ ਦੋਸ਼ ਲਾਏ ਗਏ ਸੀ, ਉਸ ਤੋਂ ਬਾਅਦ ਹੁਣ ਇੱਕ ਹੋਰ ਪੱਖ ਸਾਹਮਣੇ ਆਇਆ। ਨਾਨਕੇ ਕਰਦੇ ਸੀ ਕਮਲ ਕੌਰ ਦੇ ਗਲਤ ਕੰਮ, ਉਹਨਾਂ ਨੂੰ ਵੇਖ ਕੇ ਹੀ ਲੱਗੀ ਸੀ ਇਹ ਕੁੜੀ ਇਹੋ ਜਿਹਾ ਕੰਟੈਂਟ ਬਣਾਉਣ। ਪਰ ਤੁਹਾਨੂੰ ਦੱਸ ਦਿੰਦੇ ਹਾਂ, ਉਹ ਬਿਹਾਰ ਦੇ ਵਿੱਚੋਂ ਸ਼ਿਫਟ ਹੋ ਕੇ ਯੂਪੀ ਗਏ ਸੀ ਤੇ ਯੂਪੀ ਦੇ ਵਿੱਚ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਗੀ, ਉੱਥੇ ਇਹ ਅਜਿਹਾ ਕੰਮ ਕਰ ਸਕਦੇ ਆ। ਉੱਥੇ ਉਹਨਾਂ ਨੇ ਵਧੀਆ ਇਸ ਕੰਮ ਤੋਂ ਆਪਣਾ ਰੁਜ਼ਗਾਰ ਚਲਾ ਲਿਆ ਸੀ ਤੇ ਉੱਥੇ ਚਾਹੇ ਕਿਸੇ ਤਰੀਕੇ ਦਾ ਕੰਟੈਂਟ ਪਈ ਜਾਵੇ, ਉਹਨਾਂ ਨੂੰ ਕੋਈ ਵਰਜਨ ਵਾਲਾ ਨਹੀਂ ਗਾ। ਇਸ ਕਰਕੇ ਕਮਲ ਕੌਰ ਨੂੰ ਵੀ ਲੱਗਾ ਕਿ ਉਸ ਨੂੰ ਪੰਜਾਬ ਦੇ ਵਿੱਚ ਵੀ ਨਹੀਂ ਵਰਜੇਗਾ, ਪਰ ਇੱਥੇ ਗੁਰੂ ਦੇ ਸਿੰਘਾਂ ਨੇ ਪਹਿਲ ਕੀਤੀ ਤੇ ਇੱਥੇ ਉਸ ਨੂੰ ਸੋਧਾ ਲਾ ਦਿੱਤਾ। ਤੁਹਾਨੂੰ ਦੱਸ ਦਿੰਦੇ ਆ, ਕਮਲ ਕੌਰ ਦੀ ਮਾਂ ਯੂਪੀ ਦੀ ਰਹਿਣ ਵਾਲੀ ਆ ਤੇ ਉਹ ਬਿਹਾਰ ਤੋਂ ਯੂਪੀ ਸ਼ਿਫਟ ਹੋਈ ਸੀ ਤੇ ਯੂਪੀ ਆ ਕੇ ਉਸ ਦੀਆਂ ਜਿਹੜੀਆਂ ਮਾਮੇ ਦੀਆਂ ਕੁੜੀਆਂ ਜਾਂ ਫਿਰ ਮਾਮੇ ਦੀਆਂ ਨੂੰਹਾਂ, ਉਹਨਾਂ ਵੱਲੋਂ ਵੀ ਇਸ ਤਰੀਕੇ ਦੇ ਨਾਲ ਡਬਲ ਮੀਨਿੰਗ ਜਿਹੜਾ ਕੰਟੈਂਟ ਆ ਉਹ ਬਣਾਇਆ ਜਾਂਦਾ ਸੀ ਤੇ ਕਮਲ ਕੌਰ ਨੂੰ ਉੱਥੋਂ ਹੀ ਸ਼ੌਂਕ ਪੈ ਗਿਆ। ਉੱਥੋਂ ਹੀ ਇਸ ਨੂੰ ਇਹ ਪਤਾ ਲੱਗ ਗਿਆ ਕਿ ਇਸ ਕੰਮ ਤੋਂ ਕਾਫੀ ਵੱਡੀ ਕਮਾਈ ਹੁੰਦੀ ਹੈ, ਕਿਉਂਕਿ ਕਈ ਲੋਕ ਅਜਿਹੇ ਆ ਸਮਾਜ ਦੇ ਵਿੱਚ ਜਿਹੜਾ ਅਜਿਹਾ ਵੇਖਣਾ ਜਾਂ ਸੁਣਨਾ ਪਸੰਦ ਕਰਦੇ ਆ। ਉਹਨਾਂ ਦੀ ਜਿਹੜੀ ਮੰਗ ਆ ਉਸ ਨੂੰ ਪੂਰੀ ਕਰਨ ਦੇ ਲਈ ਕਮਲ ਕੌਰ ਨੇ ਪੰਜਾਬੀ ਦੇ ਵਿੱਚ ਕੰਟੈਂਟ ਜਿਹੜਾ ਡਬਲ ਮੀਨਿੰਗ ਬਣਾਉਣਾ ਸ਼ੁਰੂ ਕਰ ਦਿੱਤਾ। ਇਹ ਜਿਹੜੀ ਜ਼ਿਆਦਾ ਪ੍ਰਭਾਵਿਤ ਇਹ ਪਾਕਿਸਤਾਨ ਦੇ ਵਿੱਚ ਜਿਹੜੇ ਡਰਾਮੇ ਕਰਦੀਆਂ ਔਰਤਾਂ, ਉਹਨਾਂ ਤੋਂ ਹੋਈ। ਉਹਨਾਂ ਦੇ ਲੱਖਾਂ ਦੇ ਵਿੱਚ ਵਿਊ ਆਉਂਦੇ ਆ, ਉਹਨਾਂ ਦੀ ਵਿਊਅਰਸ਼ਿਪ ਬਹੁਤ ਆ ਤੇ ਇੱਧਰਲੇ ਪੰਜਾਬ ਦੇ ਵਿੱਚ ਵੀ ਬਹੁਤ ਲੋਕ ਉਹਨਾਂ ਨੂੰ ਵੇਖਦੇ ਆ। ਉਹਨਾਂ ਨੂੰ ਵੇਖ ਕੇ ਇਹ ਵੀ ਡਬਲ ਮੀਨਿੰਗ ਜਿਹੜਾ ਕੰਟੈਂਟ ਆ ਇਸ ਨੇ ਬਣਾਉਣਾ ਸ਼ੁਰੂ ਕੀਤਾ ਤਾਂ ਕਿ ਇਹ ਵੱਧ ਕਮਾਈ ਕਰ ਸਕੇ, ਪਰ ਐਂਡ ਦੇ ਵਿੱਚ ਕਮਾਈ ਇਸ ਦੇ ਹੱਥ ਨਾ ਆਈ, ਕਿਉਂਕਿ ਸਿੰਘਾਂ ਵੱਲੋਂ ਸੋਧਾ ਜਿਹੜਾ ਇਸ ਦੇ ਉੱਤੇ ਲਾ ਦਿੱਤਾ ਗਿਆ।